ਤੋਂ ਤਾਂ ਅਸੀਂ ਅੱਜ ਦੀ ਲਾਈਵ ਸਟਾਰਟ ਕਰਦੇ ਹਾਂ। ਅੱਜ ਆਪਾਂ ਪਹਿਲਾਂ ਪਿਛਲੀ ਲਾਈਵ ਵਿੱਚ ਆਪਾਂ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਬਾਰੇ ਤੇ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਬਾਰੇ ਤੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦਿਆਂ ਦੀ ਜੰਗ ਵਿੱਚ ਕਿਵੇਂ ਸ਼ਹੀਦੀ ਹੋਈ, ਉਹਦੇ ਬਾਰੇ ਜਾਣਿਆ ਸੀਗਾ। ਤੇ ਅੱਜ ਆਪਾਂ ਪੜਾਂਗੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ, ਭਾਈ ਮਤੀ ਦਾਸ ਜੀ ਤੇ ਭਾਈ ਦਿਆਲਾ ਜੀ ਦੀ ਸ਼ਹੀਦੀ ਬਾਰੇ। ਠੀਕ ਹੈ ਜੀ। ਆ ਦੇਖੋ, ਮੈਂ ਬੁੱਕ ਲੈ ਆਂਦੀ ਹੈ, ਤਾਂ ਤੁਸੀਂ ਜਲਦੀ ਤੋਂ ਜਲਦੀ ਲਾਈਵ ਨੂੰ ਜੁਆਇਨ ਕਰੋ। ਹਾਂਜੀ ਬੇਟਾ।
ਛੋਟੇ ਸਾਹਿਬਜ਼ਾਦੇ ਆ ਨਹੀਂ ਆ।
ਜੁਝਾਰ ਮੇਰਾ ਬੱਚਾ ਨਾਲ ਬੈਠਾ ਹੈ। ਹਾਂ, ਛੋਟੇ ਸਾਹਿਬਜ਼ਾਦੇ ਤੇ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ, ਹਨਾ?
ਹੂੰ।
ਹਮ ਮੇਰੇ ਤੋਂ ਗਲਤੀ ਨਾਲ ਵੱਡੇ ਸਾਹਿਬਜ਼ਾਦਿਆਂ ਦਾ ਨਾਮ ਲੈ ਹੋ ਗਿਆ ਸੀ, ਤਾਂ ਦੱਸਦਾ, ਕਹਿੰਦਾ ਛੋਟੇ ਸਾਹਿਬਜ਼ਾਦੇ ਹੋਣਗੇ।
ਉਹ ਵੀ ਨਹੀਂ ਸੀ ਉਹ। ਉਹ ਵੀ ਸੀ ਉਹ।
ਤੁਸੀਂ ਕੀ ਕਰਦੇ ਆ?
ਪਲੇਨ।
ਹੂੰ।
ਪਲੇਨ।
ਠੀਕ ਹੈ ਜੀ। ਪੰਜ ਮਿੰਟਾਂ ਬਾਅਦ ਸਟਾਰਟ ਕਰਦੇ ਹਾਂ, ਜਦ ਤੱਕ ਆਪਾਂ ਜੁੜ ਜਾਈਏ। ਤੇ ਤੁਸੀਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਪਲੀਜ਼। ਜਿਹੜੀਆਂ ਵੀ ਵੀਡੀਓਜ਼ ਆ ਸਾਡੇ ਚੈਨਲ ਤੇ, ਉਹਨਾਂ ਨੂੰ ਫੁੱਲ ਵਾਚ ਕਰਿਓ। ਬਹੁਤ ਮਿਹਨਤ ਲੱਗਦੀ ਆ ਵੀਡੀਓ ਨੂੰ ਬਣਾਉਣ ਵਿੱਚ, ਤੇ ਅਸੀਂ ਨਵੇਂ ਨਵੇਂ ਯੂਟਿਊਬਰ ਆ, ਸਾਨੂੰ ਤਾਂ ਹੋਰ ਵੀ ਜ਼ਿਆਦਾ ਲੱਗਦੀ ਆ। ਸੋ ਪਲੀਜ਼ ਉਹਨਾਂ ਨੂੰ ਫੁੱਲ ਵਾਚ ਕਰਿਓ, ਠੀਕ ਹੈ ਜੀ। ਬੱਚੇ ਆਪਣਾ ਕੰਮ ਕਰ ਰਹੇ ਆ, ਬਸ ਸੌਣ ਦੀਆਂ ਤਿਆਰੀਆਂ ਸੀਗੀਆਂ ਇਹਨਾਂ ਦੀਆਂ। ਪੰਦਰਾਂ ਵੀਹ ਮਿੰਟਾਂ ਤਾਈਂ ਨਹੀਂ ਸੌ ਜਾਣਾ ਆ, ਤੇ ਕੱਲ੍ਹ ਛੁੱਟੀ ਆ, ਇਸ ਲਈ ਜਾਗਦੇ, ਨਹੀਂ ਤਾਂ ਇਸ ਵੇਲੇ ਸੁੱਤੇ ਹੁੰਦੇ ਸਕੂਲ ਦਾ ਕੰਮ ਕਰਕੇ। ਕਰੀਏ ਸਟਾਰਟ ਬੇਟਾ?
ਚਲੋ।
ਠੀਕ ਆ। ਹਾਂਜੀ, ਕਰੀਏ ਸਟਾਰਟ ਜੀ? ਠੀਕ ਹੈ। ਅੱਜ ਆਪਾਂ ਪੜ੍ਹਦੇ ਹਾਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ। ਜੀ ਯਾਰ, ਪਹਿਲਾਂ ਬੋਲੋ।
ਹੈਲੋ।
ਇਹਨੂੰ ਵੀ ਸ਼ੌਂਕ ਆ ਸੁਣਨੇ ਦਾ। ਤੇ ਹਾਂਜੀ, ਛੋਟੇ ਸਾਹਿਬਜ਼ਾਦੇ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦੇ ਸਨ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ। ਪਹਾੜੀ ਰਾਜੇ ਤੇ ਮੁਸਲਮਾਨ ਹਾਕਮ ਸਿੱਖਾਂ ਨੂੰ ਵੀ ਹੋਰਨਾਂ ਦੀ ਤਰ੍ਹਾਂ ਆਪਣਾ ਗੁਲਾਮ ਬਣਾਉਣਾ ਚਾਹੁੰਦੇ ਸਨ, ਪਰ ਸਿੱਖ ਉਹਨਾਂ ਦੀ ਈਨ ਨਹੀਂ ਮੰਨਦੇ ਸਨ। ਇਸ ਲਈ ਉਹ ਸਿੱਖਾਂ ਉੱਤੇ ਫੌਜਾਂ ਚਾੜ੍ਹ ਕੇ ਲੈ ਆਉਂਦੇ ਸਨ। ਇੱਕ ਵਾਰੀ ਪਹਾੜੀ ਹਿੰਦੂ ਰਾਜਿਆਂ ਤੇ ਮੁਗਲ ਹਾਕਮਾਂ ਨੇ ਸ੍ਰੀ ਅਨੰਦਪੁਰ ਸਾਹਿਬ ਨੂੰ ਘੇਰਾ ਪਾ ਲਿਆ। ਇਹ ਘੇਰਾ ਲਗਭਗ ਸੱਤ ਮਹੀਨੇ ਤੱਕ ਰਿਹਾ, ਪਰ ਗੁਰੂ ਜੀ ਪਰ ਗੁਰੂ ਕੇ ਸਿੰਘ ਕਾਫੀ ਔਕੜਾਂ ਦਾ ਸਾਹਮਣਾ ਕਰਦੇ ਹੋਏ ਵੀ ਸ਼ੇਰਾਂ ਵਾਂਗ ਜੂਝਦੇ ਰਹੇ। ਆਖਿਰ ਖੁਰਾਕ ਦੀ ਘਾਟ ਨੇ ਸਰੀਰ ਲਿੱਸੇ ਕਰ ਦਿੱਤੇ ਤੇ ਰੋਗ ਵੀ ਆ ਪਏ। ਅੰਤ ਨੂੰ ਸਤਿਗੁਰੂ ਜੀ ਨੇ ਫੈਸਲਾ ਕੀਤਾ ਕਿ ਇੱਥੋਂ ਨਿਕਲ ਕੇ ਕਿਸੇ ਚੰਗੇ ਟਿਕਾਣੇ ਤੇ ਜਾ ਕੇ ਇਹਨਾਂ ਵੈਰੀਆਂ ਦਾ ਮੁਕਾਬਲਾ ਕਰਨਾ ਚਾਹੀਦਾ ਹੈ। ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ। ਜਦ ਇਹ ਬਹੀਰ ਕੀਰਤਪੁਰ ਤੋਂ ਉਰੇ ਨੂੰ ਕਰ ਲਾ, ਇੱਕ ਮਿੰਟ ਰੁਕਿਓ ਜੀ। ਤਾਂ ਵੈਰੀ ਨਾਲ ਘਮਸਾਨ ਦਾ ਯੁੱਧ ਹੋਇਆ। ਗੁਰੂ ਜੀ ਨੇ ਸਰਸਾ ਨਦੀ ਪਾਰ ਕੀਤੀ। ਗੁਰੂ ਜੀ, ਵੱਡੇ ਸਾਹਿਬਜ਼ਾਦੇ ਤੇ ਕਈ ਸਿੰਘ ਚਮਕੌਰ ਵੱਲ ਚਲੇ ਗਏ। ਛੋਟੇ ਸਾਹਿਬਜ਼ਾਦੇ ਸੌਰੀ, ਵਿੱਚ ਰੇਂਜ ਉੱਠਦੀ ਸੀਗੀ। ਖਬਰ ਭਿਜਵਾ ਕੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਨੂੰ ਗ੍ਰਿਫਤਾਰ ਕਰਵਾ ਦਿੱਤਾ। ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਕਿਲ੍ਹੇ ਦੇ ਬੁਰਜ ਵਿੱਚ ਕੈਦ ਕੀਤਾ ਗਿਆ। ਦਸੰਬਰ ਦੀ ਡਾਢੀ ਸਰਦੀ ਸੀ, ਪਰ ਸਾਹਿਬਜ਼ਾਦੇ ਘਬਰਾਏ ਨਹੀਂ। ਮਾਤਾ ਗੁਜਰੀ ਜੀ ਨੂੰ ਉਹਨਾਂ ਨੂੰ ਜ਼ਾਲਮ ਦੀ ਦ੍ਰਿੜਤਾ ਨਾਲ ਟਾਕਰਾ ਕਰਨ ਦੀ ਸਿੱਖਿਆ ਦਿੰਦੇ ਰਹੇ। ਦੂਸਰੇ ਦਿਨ ਸਾਹਿਬਜ਼ਾਦਿਆਂ ਨੂੰ ਕਚਹਿਰੀ ਵਿੱਚ ਪੇਸ਼ ਕੀਤਾ ਗਿਆ। ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਤੁਸੀਂ ਬਿਲਕੁਲ ਇਕੱਲੇ, ਤੁਹਾਨੂੰ ਹਰ ਤਰ੍ਹਾਂ ਦੇ ਸੁੱਖ ਮਿਲਣਗੇ। ਤੁਹਾਨੂੰ ਨਵਾਬ ਦੇ ਬੱਚਿਆਂ ਵਾਂਗ ਰੱਖਿਆ ਜਾਵੇਗਾ। ਸਾਹਿਬਜ਼ਾਦਿਆਂ ਸਾਹਿਬਜ਼ਾਦੇ ਨਾ ਤਾਂ ਸੁੱਖਾਂ ਦੇ ਲਾਲਚ ਵਿੱਚ ਆਏ ਤੇ ਨਾ ਹੀ ਡਰੇ। ਉਹਨਾਂ ਨੂੰ ਬਾਣੀ ਦਾ ਆਸਰਾ ਸੀ। ਭਾਵੇਂ ਉਹਨਾਂ ਦੀ ਉਮਰ ਬਹੁਤ ਛੋਟੀ ਸੀ, ਪਰ ਬਾਣੀ ਦੇ ਪ੍ਰਭਾਵ ਕਰਕੇ ਉਹ ਬਿਲਕੁਲ ਨਿਡਰ ਹੋ ਗਏ ਸਨ। ਉਹ ਠੋਕ ਵਜਾ ਕੇ ਉਹਨਾਂ ਨੇ ਠੋਕ ਵਜਾ ਕੇ ਕਿਹਾ ਕਿ ਅਸੀਂ ਧਰਮ ਨਹੀਂ ਛੱਡ ਸਕਦੇ। ਦਰਬਾਰੀ ਹੈਰਾਨ ਹੋਏ ਕਿ ਇਤਨੀ ਛੋਟੀ ਉਮਰ ਵਿੱਚ ਵੀ ਇਹ ਧਰਮ ਵਿੱਚ ਇੰਨੇ ਪੱਕੇ ਹਨ, ਇੰਨੇ ਨਿਡਰ ਹਨ। ਦਰਬਾਰੀਆਂ ਨੇ ਕਿਹਾ, ਜੇ ਅਸੀਂ ਤੁਹਾਨੂੰ ਛੱਡ ਦਈਏ ਤਾਂ ਤੁਸੀਂ ਕੀ ਕਰੋਗੇ? ਸਾਹਿਬਜ਼ਾਦਿਆਂ ਨੇ ਜਵਾਬ ਦਿੱਤਾ, ਅਸੀਂ ਜਾ ਕੇ ਸਿੰਘਾਂ ਨੂੰ ਇਕੱਤਰ ਕਰਾਂਗੇ ਤੇ ਤੁਹਾਡੇ ਜ਼ੁਲਮ ਦੇ ਖਾਤਮੇ ਵਾਸਤੇ ਜੰਗ ਕਰਾਂਗੇ। ਦਰਬਾਰੀਆਂ ਨੇ ਫਿਰ ਸਵਾਲ ਕੀਤਾ, ਜੇ ਤੁਸੀਂ ਹਾਰ ਗਏ ਫਿਰ ਕੀ ਕਰੋਗੇ? ਉਹਨਾਂ ਨੇ ਜਵਾਬ ਦਿੱਤਾ, ਹਾਰ ਸਾਡੇ ਜੀਵਨ ਵਿੱਚ ਨਹੀਂ ਲਿਖੀ ਹੈ। ਅਸੀਂ ਫੌਜ ਤਿਆਰ ਕਰਕੇ ਤੁਹਾਡੇ ਨਾਲ ਉਦੋਂ ਤੱਕ ਜੰਗ ਲੜਦੇ ਰਹਾਂਗੇ ਜਦੋਂ ਤੱਕ ਜ਼ੁਲਮ ਦੇ ਰਾਜ ਨੂੰ ਖਤਮ ਨਹੀਂ ਕਰ ਲੈਂਦੇ ਜਾਂ ਅਸੀਂ ਸ਼ਹੀਦ ਨਹੀਂ ਹੋ ਜਾਂਦੇ। ਵਜ਼ੀਰ ਖਾਂ ਨੂੰ ਬੜਾ ਗੁੱਸਾ ਆਇਆ। ਉਹਨੇ ਸਾਹਿਬਜ਼ਾਦਿਆਂ ਨੂੰ ਦੀਵਾਰਾਂ ਵਿੱਚ ਜਿੰਦਾ ਚਿਣ ਦੇਣ ਦਾ ਹੁਕਮ ਦਿੱਤਾ। ਮਲੇਰਕੋਟਲੇ ਦੇ ਨਵਾਬ ਨੇ ਗਿਲਾ ਕੀਤਾ ਕਿ ਬੱਚਿਆਂ ਨਾਲ ਵੈਰ ਨਹੀਂ ਕਮਾਉਣਾ ਚਾਹੀਦਾ, ਪਰ ਨਵਾਬ ਦੇ ਦੀਵਾਨ ਸੁੱਚਾ ਨੰਦ ਨੇ ਕਿਹਾ ਕਿ ਇਹਨਾਂ ਨੂੰ ਮਾਰ ਦਿੱਤਾ ਜਾਵੇ, ਕਿਉਂਕਿ ਸੱਪ ਦੇ ਬੱਚੇ ਸੱਪ ਹੀ ਹੁੰਦੇ ਹਨ। ਇਸ ਦੇ ਜ਼ੋਰ ਪਾਉਣ ਤੇ ਸਾਹਿਬਜ਼ਾਦਿਆਂ ਨੂੰ ਦੀਵਾਰ ਵਿੱਚ ਜਿੰਦਾ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ। ਸਾਹਿਬਜ਼ਾਦੇ ਖੁਸ਼ੀ-ਖੁਸ਼ੀ ਸ਼ਹੀਦ ਹੋ ਗਏ, ਪਰ ਜਰਾ ਨਾ ਘਬਰਾਏ। ਉਹਨਾਂ ਨੇ ਵਾਹਿਗੁਰੂ ਵਿੱਚ ਹੀ ਧਿਆਨ ਰੱਖਿਆ। ਬੰਦਾ ਸਿੰਘ ਬਹਾਦਰ ਨੇ ਜਦ ਪੰਜਾਬ ਤੇ ਹਮਲਾ ਕੀਤਾ ਤਾਂ ਸ਼ਹਿਰ ਨੂੰ ਜਿੱਤ ਕੇ ਵਜ਼ੀਰ ਖਾਂ ਤੋਂ ਗਿਣ-ਗਿਣ ਕੇ ਸਾਹਿਬਜ਼ਾਦਿਆਂ ਦੇ ਬਦਲੇ ਲਏ ਤੇ ਉਸ ਉਸ ਦੇ ਕੀਤੇ ਦੀ ਉਸ ਨੂੰ ਸਜ਼ਾ ਦਿੱਤੀ। ਸਿੱਖਿਆ: ਇੱਕ ਵਾਹਿਗੁਰੂ ਦੇ ਹੁਕਮ ਨੂੰ ਮੰਨ ਲੈਣ ਨਾਲ ਸਾਰੇ ਡਰ ਦੂਰ ਹੋ ਜਾਂਦੇ ਹਨ। ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋ ਜਾਣ ਨਾਲ ਬੱਚੇ ਵੀ ਵੱਡੀ ਤੋਂ ਵੱਡੀ ਤਾਕਤ ਦਾ ਟਾਕਰਾ ਕਰ ਸਕਦੇ ਹਨ। ਨਿਡਰ ਹੋ ਕੇ ਜੀਵਨ ਗੁਜ਼ਾਰਨਾ ਹੀ ਸਿੱਖੀ ਦਾ ਮੁੱਢਲਾ ਅਸੂਲ ਹੈ।
ਹਾਂਜੀ, ਇਹਦੇ ਵਿੱਚ ਆਪਾਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਪੜ੍ਹਿਆ। ਜਿੱਦਾਂ ਵੱਡੇ ਸਾਹਿਬਜ਼ਾਦੇ ਜੰਗ ਵਿੱਚ ਜਾ ਕੇ ਸ਼ਹੀਦ ਹੋਏ ਸੀਗੇ ਮੁਗਲਾਂ ਨਾਲ ਲੜ ਕੇ, ਇੱਦਾਂ ਗੁਰੂ ਗੋਬਿੰਦ ਸਿੰਘ ਜੀ ਨੇ ਦੱਸਿਆ ਕਿ ਜਿੱਥੇ ਸਾਨੂੰ ਸਰੀਰਕ ਤੌਰ 'ਤੇ ਤਾਕਤਵਰ ਹੋਣਾ ਚ ਚਾਹੀਦਾ ਹੈ, ਉੱਥੇ ਆਤਮਿਕ ਤੌਰ 'ਤੇ ਵੀ ਸਾਡੀ ਮਤਲਬ ਅਡੋਲਤਾ ਹੋਣੀ ਚਾਹੀਦੀ ਹੈ। ਜਿੱਦਾਂ ਵੱਡੇ ਸਾਹਿਬਜ਼ਾਦਿਆਂ ਨੂੰ ਜੰਗ ਵਿੱਚ ਸ਼ਹੀਦ ਕੀਤਾ ਗਿਆ, ਇੱਦਾਂ ਹੀ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਾ ਕੇ ਸ਼ਹੀਦ ਕੀਤਾ ਗਿਆ। ਛੋਟੇ ਛੋਟੇ ਬੱਚਿਆਂ ਨੂੰ ਜਦੋਂ ਨੀਹਾਂ ਵਿੱਚ ਚਿਣਾਇਆ ਗਿਆ, ਬਾਬਾ ਫਤਿਹ ਸਿੰਘ ਜੀ ਸਭ ਤੋਂ ਛੋਟੇ ਸਾਹਿਬਜ਼ਾਦੇ ਸੀਗੇ ਗੁਰੂ ਗੋਬਿੰਦ ਸਿੰਘ ਜੀ ਦੇ, ਤੇ ਬਾਬਾ ਜ਼ੋਰਾਵਰ ਸਿੰਘ ਜੀ ਵੱਡੇ ਸਾਹਿਬਜ਼ਾਦੇ ਸੀਗੇ। ਉਹਨਾਂ ਦਾ ਥੋੜ੍ਹਾ ਹਾਈਟ ਦਾ ਫਰਕ ਸੀ। ਜਦੋਂ ਕੰਧਾਂ ਨੂੰ ਚਿਣ ਰਹੇ ਸੀਗੇ, ਉਦੋਂ ਸਿੰਘ ਜੀ ਦੀਆਂ, ਜਦੋਂ ਬਾਬਾ ਫਤਿਹ ਸਿੰਘ ਜੀ ਨੂੰ ਦੇਖਿਆ ਤੇ ਕਹਿਣ ਲੱਗੇ ਕਿ ਤੁਸੀਂ ਅਡੋਲ ਤਾਂ ਨਹੀਂ ਹੋ ਗਏ, ਮਤਲਬ ਤੁਹਾਡਾ ਮਨ ਤਾਂ ਨਹੀਂ ਡੋਲ ਗਿਆ, ਕਿ ਕਿਤੇ ਤੁਹਾਡੇ ਦਿਲ ਵਿੱਚ ਇਹ ਤਾਂ ਨਹੀਂ ਆ ਸਾਨੂੰ ਇਹ ਸ਼ਹੀਦ ਕਰ ਦਊਗੇ ਤਾਂ ਅਸੀਂ ਆਪਣਾ ਫੈਸਲਾ ਬਦਲ ਲਈਏ। ਤਾਂ ਜ਼ੋਰਾਵਰ ਸਿੰਘ ਜੀ ਕਿਹਾ, ਕਹਿੰਦੇ ਨਹੀਂ, ਅਸੀਂ ਇਸ ਕਰਕੇ ਨਹੀਂ ਰੋ ਰਹੇ ਕਿ ਇਸ ਨੂੰ ਸ਼ਹੀਦ ਕਰ ਦੇਣਗੇ, ਅਸੀਂ ਤਾਂ ਕਹਿੰਦੇ ਇਸ ਕਰਕੇ ਰੋ ਰਹੇ ਹਾਂ ਕਿ ਤੂੰ ਸਾਡੇ ਤੋਂ ਛੋਟਾ ਆ ਤੇ ਆਪਣੇ ਦਾਦਾ ਜੀ ਦੀ ਗੋਦ ਵਿੱਚ ਤੂੰ ਸਾਡੇ ਤੋਂ ਪਹਿਲਾਂ ਜਾ ਕੇ ਬਹਿ ਜਾਣਾ। ਇੰਨਾ ਪਿਆਰ ਸੀਗਾ ਸਾਹਿਬਜ਼ਾਦਿਆਂ ਦਾ ਸਿੱਖੀ ਦੇ ਨਾਲ ਕਿ ਮਤਲਬ ਉਹ ਨਹੀਂ ਕੁਛ ਵੀ ਉਹਨਾਂ ਨੂੰ ਹੋ ਜਾਂਦਾ, ਉਹ ਕਦੇ ਵੀ ਅਡੋਲਦੇ ਨਹੀਂ। ਤੇ ਫਿਰ ਹੌਲੀ ਹੌਲੀ ਇਸ ਤਰ੍ਹਾਂ ਨੀਹਾਂ ਵਿੱਚ ਸਾਹਿਬਜ਼ਾਦੇ ਤੇ ਕਹਿੰਦੇ ਕੰਧਾਂ ਦੀਆਂ, ਕਹਿੰਦੇ ਜਦੋਂ ਸਾਹਿਬਜ਼ਾਦੇ ਅੱਜ ਵੀ ਉਸ ਗੁਰਦੁਆਰਾ ਸਾਹਿਬ ਸਰਹੰਦ ਤੇ ਜਿੱਥੇ ਕੰਧ ਬਣੀ ਆ, ਜਿੱਥੇ ਸਾਹਿਬਜ਼ਾਦੇ ਚਿਣੇ ਗਏ ਸੀ, ਅਸੀਂ ਗਏ ਸੀਗੇ, ਕਹਿੰਦੇ ਜਦੋਂ ਉੱਥੋਂ ਹੈ ਨਾ ਥੱਲੇ ਇੱਦਾਂ ਕੰਨ ਲਾ ਕੇ ਸੁਣੋ, ਅੱਜ ਵੀ ਘੋੜਿਆਂ ਦੀਆਂ ਪੈ ਮਤਲਬ ਪੈੜਾਂ ਦੀ ਆਵਾਜ਼ ਆਉਂਦੀ, ਜਿੱਦਾਂ ਘੋੜਿਆਂ ਦੇ ਹੁੰਦੇ ਆ। ਉੱਥੇ ਹਰ ਵੇਲੇ ਸ਼ਹੀਦੀ ਪਹਿਰਾ ਰਹਿੰਦਾ। ਸੋ ਇਸ ਤਰ੍ਹਾਂ ਦੇ ਸਾਨੂੰ ਧਾਰਮਿਕ ਸਥਾਨਾਂ ਦੇ ਜ਼ਰੂਰ ਦਰਸ਼ਨ ਕਰਨੇ ਚਾਹੀਦੇ ਅਤੇ ਆਪਣਾ ਜੀਵਨ ਸਫਲ ਕਰਨਾ ਚਾਹੀਦਾ ਹੈ। ਉਹ ਕੰਧ ਅੱਜ ਵੀ ਉਸੇ ਸਰਹੰਦ ਸਾਹਿਬ ਗੁਰਦੁਆਰਾ 'ਤੇ ਅੱਜ ਵੀ ਉਹ ਕੰਧ ਇੱਦਾਂ ਹੀ ਸ਼ੀਸ਼ੇ ਵਿੱਚ ਜੜਾ ਕੇ ਰੱਖੀ ਆ। ਨਹੀਂ ਸੱਚ, ਉਹ ਸ਼ੀਸ਼ੇ 'ਚ ਨਹੀਂ ਜੜਾਈ, ਉਹ ਥਾਂ ਜਿੱਥੇ ਕੰਧ ਡਿੱਗੀ ਸੀ, ਉਹ ਸਾਹਿਬਜ਼ਾਦਿਆਂ ਦਾ ਜਿਹੜਾ ਸਥਾਨ ਸੀ, ਉਹ ਇੱਥੇ ਰੱਖਿਆ ਆ। ਅਤੇ ਉੱਥੇ ਬਹਿ ਕੇ ਕਹਿੰਦੇ ਜੇ ਪਾਠ ਕਰੀਏ, ਆਪਣਾ ਸਵਾਸ ਸਵਾਸ ਸਫਲ ਹੁੰਦਾ ਆ। ਸੋ ਉੱਥੇ ਬੈਠ ਕੇ ਸਾਨੂੰ ਇੱਕ ਜਾਂ ਦੋ ਪਾਠ ਜਪਜੀ ਸਾਹਿਬ, ਚੌਪਈ ਸਾਹਿਬ ਜਾਂ ਕੋਈ ਵੀ ਬਾਣੀ ਦਾ ਪਾਠ ਜ਼ਰੂਰ ਕਰਨਾ ਚਾਹੀਦਾ ਆ। ਠੀਕ ਹੈ ਜੀ। ਅਤੇ ਇੱਥੇ ਇੱਕ ਛੋਟੀ ਕਵਿਤਾ ਲਿਖੀ ਆ, ਉਹ ਵੀ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦੀ ਹਾਂ। ਕਿੱਧਰ ਜਾ ਰਿਹਾ ਏ ਸਿੰਘਾ, ਜਰਾ ਹੋਸ਼ ਕਰ, ਤੱਕ ਇਤਿਹਾਸ ਆਪਣਾ ਤੇ ਕੁਝ ਸੰਕੋਚ ਕਰ। ਚਰਖੜੀਆਂ ਤੇ ਚੜ੍ਹੇ ਤੇ ਖੋਪਰੀਆਂ ਲੁਹਾ ਗਏ, ਧਰਮ ਦਾ ਵਾਸਤਾ ਈ ਨਾ ਜ਼ਿੰਦਗੀ ਦਾ ਰੋਲ ਕਰ। ਸੁੱਖਾ ਸਿੰਘ, ਮਹਿਤਾਬ ਸਿੰਘ, ਕੀ ਤੈਨੂੰ ਯਾਦ ਨਹੀਂ? ਮਿਲਦਾ ਨਹੀਂ ਇਹ ਮੌਕਾ ਫਿਰ, ਵੇਲੇ ਦਾ ਗੌਰ ਕਰ।
ਛੱਡ ਵੇ ਨਾ ਧਰਮ ਨਾਲ ਐਵੇਂ ਮਖੌਲ ਕਰ। ਨਲੂਏ ਵਾਲੀ ਤੇਰੀ ਅਣਖ ਕਿੱਧਰ ਹੈ ਚਲੀ ਗਈ, ਸੰਭਾਲ ਆਪਣੀ ਜਵਾਨੀ ਨੂੰ, ਐਨਾ ਨਾ ਮਧੋਲ ਕਰ। ਠੀਕ ਹੈ, ਇਸ ਕਵਿਤਾ ਵਿੱਚ, ਇਹ ਕਵਿਤਾ ਇੱਕ ਸਿੱਖ ਲਈ ਲਿਖੀ ਗਈ ਆ ਤੇ ਉਹਦੇ ਵਿੱਚ ਉਹਦੀ ਆਤਮਾ ਨੂੰ ਹਲੂਣਾ ਦਿੱਤਾ ਗਿਆ ਇਸ ਕਵਿਤਾ ਵਿੱਚ, ਜੇ ਤੁਸੀਂ ਇਹਨੂੰ ਧਿਆਨ ਨਾਲ ਪੜ੍ਹੋ। ਸੌਰੀ, ਮੈਨੂੰ ਖੰਘ ਹੋਈ ਆ। ਮੇਰਾ ਪੁੱਤ ਸੁਣਦਾ ਸੀਗਾ, ਇਹ ਵੀ ਸੁਣਦਾ ਸੀਗਾ ਤੇ ਨਾਲ ਨਾਲ ਜਹਾਜ਼ ਬਣਾਉਂਦਾ ਸੀਗਾ। ਹੂੰ ਠੀਕ ਆ, ਹੁਣ ਆਪਾਂ ਪੜ੍ਹਦੇ ਹਾਂ ਭਾਈ ਮਤੀ ਦਾਸ ਜੀ ਦੀ ਸ਼ਹੀਦੀ ਬਾਰੇ। ਰੱਖਦੇ ਪੁੱਤ। ਹਾਂਜੀ, ਹੁਣ ਆਪਾਂ ਪੜ੍ਹਦੇ ਹਾਂ। ਨਾ ਕਰ, ਨਾ ਕਰ। ਹੁਣ ਆਪਾਂ ਪੜਾਂਗੇ ਭਾਈ ਮਤੀ ਦਾਸ ਜੀ ਦੀ ਸ਼ਹੀਦੀ ਬਾਰੇ। ਆਰਾ ਪਿਆਰਾ ਲੱਗਦਾ ਏ, ਕਾਰਾ ਕਾਰੋ ਬਣਾਏ, ਸੀਸ ਜਾਏ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ। ਦਿੱਲੀ ਵਿੱਚ ਗੁਰਦੁਆਰਾ ਸੀਸਗੰਜ ਦੇ ਸਾਹਮਣੇ ਚੌਂਕ ਵਿੱਚ ਵੱਡਾ ਫੁਆਰਾ ਹੈ। ਇਸ ਨੂੰ ਭਾਈ ਮਤੀ ਦਾਸ ਦਾ ਚੌਂਕ ਕਹਿੰਦੇ ਹਨ। ਇੱਥੇ ਭਾਈ ਮਤੀ ਦਾਸ ਜੀ ਨੇ ਆਪਣਾ ਖੂਨ ਡੋਲ੍ਹ ਕੇ ਸ਼ਹੀਦੀ ਪ੍ਰਾਪਤ ਕੀਤੀ ਸੀ। ਭਾਈ ਮਤੀ ਦਾਸ ਜੀ ਪਿੰਡ ਕਰਿਆਲਾ, ਜ਼ਿਲ੍ਹਾ ਜਿਹਲਮ ਦੇ ਵਸਨੀਕ ਸਨ। ਆਪ ਦੇ ਪਿਤਾ ਦਾ ਨਾਮ ਭਾਈ ਪਰਾਗਾ ਜੀ ਸੀ। ਭਾਈ ਪਰਾਗਾ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਫੌਜ ਵਿੱਚ ਜਥੇਦਾਰ ਸਨ। ਜਦੋਂ ਭਾਈ ਮਤੀ ਦਾਸ ਜੀ ਸ੍ਰੀ ਗੁਰੂ ਤੇਗ ਬਹਾਦਰ ਜੀ ਕੋਲ ਬਾਬੇ ਬਕਾਲੇ ਵਿਖੇ ਦਰਸ਼ਨਾਂ ਲਈ ਆਏ ਤਾਂ ਆਪਣਾ ਸਾਰਾ ਜੀਵਨ ਸਤਿਗੁਰਾਂ ਨੂੰ ਅਰਪਣ ਕਰ ਦਿੱਤਾ। ਗੁਰੂ ਜੀ ਨੇ ਭਾਈ ਮਤੀ ਦਾਸ ਜੀ ਨੂੰ ਦੀਵਾਨ ਥਾਪਿਆ। ਭਾਈ ਮਤੀ ਦਾਸ ਜੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨਾਲ ਬਿਹਾਰ, ਬੰਗਾਲ ਅਤੇ ਅਸਾਮ ਦੇ ਪ੍ਰਚਾਰ ਦੌਰੇ ਤੇ ਨਾਲ ਗਏ ਸਨ। ਜਦੋਂ ਗੁਰੂ ਤੇਗ ਬਹਾਦਰ ਜੀ ਹਿੰਦੂਆਂ ਤੇ ਹੋ ਰਹੇ ਜ਼ੁਲਮ ਨੂੰ ਰੋਕਣ ਲਈ ਦਿੱਲੀ ਗਏ ਤਾਂ ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਗੁਰਦਿੱਤਾ ਜੀ, ਭਾਈ ਉਦੈ ਜੀ, ਭਾਈ ਜੈਤਾ ਜੀ ਤੇ ਭਾਈ ਸਤੀ ਦਾਸ ਜੀ ਆਦਿ ਗੁਰਸਿੱਖ ਆਪ ਜੀ ਦੇ ਨਾਲ ਸਨ। ਮੁਗਲ ਹਕੂਮਤ ਦੇ ਆਦੇਸ਼ ਨਾਲ ਸ੍ਰੀ ਗੁਰੂ ਤੇਗ ਸਾਹਿਬ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕਰਨ ਦਾ ਹੁਕਮ ਦਿੱਤਾ ਗਿਆ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਗੁਰੂ ਸਾਹਿਬ ਜੀ ਦੇ ਕੋਲ ਹੀ ਰਹੇ। ਭਾਈ ਗੁਰਦਿੱਤਾ ਜੀ ਨੂੰ ਸ੍ਰੀ ਅਨੰਦਪੁਰ ਸਾਹਿਬ ਭੇਜਿਆ ਗਿਆ। ਭਾਈ ਜੈਤਾ ਜੀ ਤੇ ਭਾਈ ਉਦੇ ਜੀ ਦੀ ਜ਼ਿੰਮੇਵਾਰੀ ਸਤਿਗੁਰਾਂ ਦੀ ਸ਼ਹਾਦਤ ਦੇ ਬਾਅਦ ਬਾਅਦ ਸਰੀਰ ਨੂੰ ਸੰਭਾਲਣ ਦੀ ਲਗਾਈ ਗਈ। ਮੁਗਲ ਹਕੂਮਤ ਵੱਲੋਂ ਭਾਈ ਮਤੀ ਦਾਸ ਅਤੇ ਭਾਈ ਦਿਆਲਾ ਜੀ ਨੂੰ ਸ਼ਹੀਦ ਕਰਨ ਤੋਂ ਪਹਿਲਾਂ ਸਾਰੇ ਸ਼ਹਿਰ ਵਿੱਚ ਢੰਡੋਰਾ ਪਿਟਵਾਇਆ ਗਿਆ।
ਭਾਈ ਗਿਣਤੀ ਵਿੱਚ ਲੋਕ ਇਕੱਠੇ ਭਾਰੀ ਗਿਣਤੀ ਵਿੱਚ ਲੋਕ ਇਕੱਠੇ ਹੋ ਗਏ। ਪਹਿਲਾਂ ਭਾਈ ਮਤੀ ਦਾਸ ਜੀ ਨੂੰ ਕੋਤਵਾਲੀ ਵਿੱਚੋਂ ਬਾਹਰ ਲਿਆਂਦਾ ਗਿਆ, ਜਿੱਥੇ ਜਲਾਦ ਪਹਿਲਾਂ ਹੀ ਆਰਾ ਤੇ ਸ਼ਿਕੰਜਾ ਲੈ ਕੇ ਖੜ੍ਹੇ ਕੀਤੇ ਗਏ ਸਨ। ਭਾਈ ਮਤੀ ਦਾਸ ਜੀ ਨੂੰ ਕਾਜ਼ੀ ਨੇ ਆਖਿਆ, ਸਿੱਖੀ ਛੱਡ ਕੇ ਮੁਸਲਮਾਨ ਹੋ ਜਾਓ, ਤੁਹਾਨੂੰ ਬਹੁਤ ਸੁੱਖ ਮਿਲਣਗੇ। ਪਰ ਭਾਈ ਜੀ ਨੇ ਸਾਰੇ ਦੁਨਿਆਵੀ ਸੁੱਖਾਂ ਨੂੰ ਤੇ ਲਾਲਚ ਨੂੰ ਠੁਕਰਾ ਦਿੱਤਾ ਤੇ ਕਿਹਾ, ਮੈਂ ਸਿੱਖੀ ਨਹੀਂ ਛੱਡਾਂਗਾ। ਕਾਜ਼ੀ ਨੇ ਫਿਰ ਕਿਹਾ, ਗੁਰੂ ਸਾਹਿਬ ਜੀ ਦਾ ਸਾਥ ਛੱਡ ਦਿਓ। ਭਾਈ ਜੀ ਨੇ ਕਿਹਾ, ਗੁਰੂ ਸਾਹਿਬ ਜੀ ਨੂੰ ਛੱਡ ਕੇ ਮੈਂ ਜਿੰਦਾ ਨਹੀਂ ਰਹਿ ਸਕਦਾ। ਅੰਤ ਨੂੰ ਮਰਨਾ ਤਾਂ ਹੈ ਹੀ, ਕਿਉਂ ਨਾ ਸਿੱਖੀ ਨਿਭਾ ਕੇ ਹੀ ਮਰਾਂ। ਗੁਰੂ ਸਾਹਿਬ ਤੋਂ ਪਹਿਲਾਂ ਸ਼ਹਾਦਤ ਮੇਰੀ ਹੋਵੇਗੀ। ਕਾਜ਼ੀ ਨੇ ਭਾਈ ਸਾਹਿਬ ਨੂੰ ਆਰੇ ਨਾਲ ਦੋ ਫਾੜ ਕਰਨ ਦਾ ਹੁਕਮ ਸੁਣਾ ਦਿੱਤਾ। ਭਾਈ ਸਾਹਿਬ ਜੀ ਤੋਂ ਅੰਤਮ ਖਾਹਿਸ਼ ਪੁੱਛੀ ਗਈ ਕਿ ਤੁਸੀਂ ਕੀ ਚਾਹੁੰਦੇ ਹੋ? ਭਾਈ ਮਤੀ ਦਾਸ ਜੀ ਨੇ ਉੱਤਰ ਦਿੱਤਾ, ਮੇਰੇ ਸੀਸ ਤੇ ਆਰਾ ਰੱਖਣ ਸਮੇਂ ਮੇਰਾ ਮੂੰਹ ਗੁਰੂ ਸਾਹਿਬ ਵੱਲ ਕਰ ਦੇਣਾ ਤਾਂ ਕਿ ਮੈਂ ਆਪਣੇ ਅੰਤਲੇ ਸਮੇਂ ਆਪਣੇ ਪ੍ਰੀਤਮ ਦੇ ਦਰਸ਼ਨ ਕਰ ਸਕਾਂ। ਬਸ ਇਹੀ ਮੇਰੀ ਇੱਛਾ ਹੈ। ਇਸ ਤਰ੍ਹਾਂ ਕੀਤਾ ਗਿਆ। ਭਾਈ ਸਾਹਿਬ ਜੀ ਦੇ ਸੀਸ ਤੇ ਆਰਾ ਚੱਲਣਾ ਸ਼ੁਰੂ ਹੋਇਆ। ਖੂਨ ਦੀਆਂ ਧਾਰਾਂ ਦੂਰ ਦੂਰ ਤੱਕ ਵਗਣ ਲੱਗੀਆਂ। ਵੇਖਣ ਵਾਲੇ ਲੋਕ ਦੰਗ ਰਹਿ ਗਏ ਕਿ ਭਾਈ ਸਾਹਿਬ ਨੂੰ ਜਰਾ ਵੀ ਘਬਰਾਹਟ ਨਹੀਂ ਸੀ। ਆਰਾ ਚੱਲਦਾ ਵੇਖ ਲੋਕਾਂ ਦੇ ਰੌਂਗਟੇ ਖੜ੍ਹੇ ਹੋ ਗਏ। ਇਸ ਤਰ੍ਹਾਂ ਦੀ ਸ਼ਹੀਦੀ ਉਹਨਾਂ ਪਹਿਲਾਂ ਕਦੇ ਨਹੀਂ ਸੀ ਦੇਖੀ। ਆਰੇ ਦਾ ਚੀਰ ਭਾਈ ਸਾਹਿਬ ਦੀ ਸਮਾਧੀ ਨੂੰ ਭੰਗ ਨਾ ਕਰ ਸਕਿਆ। ਭਾਈ ਸਾਹਿਬ ਦਾ ਸਰੀਰ ਦੋ ਫਾੜ ਹੋ ਗਿਆ ਤੇ ਉਹਨਾਂ ਦੀ ਆਤਮਾ ਰੂਪੀ ਭੌਰ ਉਡਾਰੀ ਮਾਰ ਗਿਆ। ਦੁਨੀਆ ਦੇ ਇਤਿਹਾਸ ਵਿੱਚ ਭਾਈ ਸਾਹਿਬ ਦੀ ਸ਼ਹਾਦਤ ਬੇਮਿਸਾਲ ਹੈ। ਸਿੱਖਿਆ: ਸਿੱਖ ਆਪਣਾ ਸਰੀਰ ਆਰੇ ਨਾਲ ਦੋ ਫਾੜ ਤਾਂ ਕਰਵਾ ਸਕਦਾ ਹੈ, ਪਰ ਗੁਰੂ ਨਾਲੋਂ ਆਪਣਾ ਸੰਬੰਧ ਨਹੀਂ ਤੋੜ ਸਕਦਾ। ਸਿੱਖੀ ਦੀ ਖਾਤਰ ਜਿੰਦ ਵਾਰ ਕੇ ਵੀ ਸਿੱਖ ਗਾਉਂਦਾ ਹੈ, ਸਿਰ ਜਾਏ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ। ਮੈਂ ਜਦੋਂ ਹੁਣ ਇਹ ਪੜ੍ਹ ਰਹੀ ਸੀ ਨਾ, ਤਾਂ ਮਤਲਬ ਮੈਨੂੰ ਆਨਾ ਪੜ੍ਹਨ ਵੇਲੇ ਰੌਂਗਟੇ ਖੜ੍ਹੇ ਹੋ ਰਹੇ ਸੀ। ਜਿਨ੍ਹਾਂ 'ਤੇ ਬੀਤਿਆ ਹੋਊਗਾ ਉਹਨਾਂ 'ਤੇ, ਮਤਲਬ ਮੇਰੇ ਕੋਲ ਸ਼ਬਦ ਨਹੀਂ ਉਹਨਾਂ 'ਤੇ ਕੀ ਬੀਤੀ ਹੋਊਗੀ ਨਾ। ਇੱਕ ਕਵਿਤਾ, ਉਹ ਵੀ ਆਪਾਂ ਪੜ੍ਹਦੇ ਹਾਂ। ਖੰਡੇ ਦੀਆਂ ਦੋ ਧਾਰਾਂ 'ਤੇ ਨੱਚਣਾ ਪੈਂਦਾ ਮਾਰ ਛੜੱਪੇ, ਲਾ ਸੌਦਾ ਲਾ ਸੌਦਾ ਜ਼ਿੰਦਗੀ ਦਾ ਤੱਕੜੀ ਇਸ਼ਕ ਸਿਰਾਂ ਦੇ ਵੱਟੇ। ਚੜ੍ਹਿਆ ਬਿਨ ਸੂਲੀ ਤੇ ਹੈ ਨਹੀਂ ਇਸ ਵਣਜ 'ਚ ਖੱਟੀ, ਸਿਰ ਦੇਣਾ ਪੈਂਦਾ ਹੈ ਹੱਸ ਕੇ ਪ੍ਰੇਮ ਇਸ਼ਕ ਦੀ ਹੱਟੀ। ਜਿੰਦ ਵਾਂਗ ਪਤੰਗੇ ਦੇ ਕਰਨੀ ਪੈਂਦੀ ਸ਼ਮ੍ਹਾ ਹਵਾਲੇ, ਬਹਿ ਵਾਂਗ ਦਿਆਲੇ ਦੇ ਖਾਏ ਦੇਗਾਂ ਵਿੱਚ ਉਬਾਲੇ। ਗਈ ਭਾਈ ਮਨੀ ਸਿੰਘ ਦੀ ਦੇਹੀ ਪੁਰਜ਼ਾ ਪੁਰਜ਼ਾ ਕੱਟੀ, ਸਿਰ ਦੇਣਾ ਪੈਂਦਾ ਹੈ ਹੱਸ ਕੇ ਪ੍ਰੇਮ ਇਸ਼ਕ ਦੀ ਹੱਟੀ। ਇੱਥੇ ਸਿੰਘਾਂ ਦੇ ਪਰਮਾਤਮਾ ਨਾਲ ਪਿਆਰ ਨੂੰ ਦਰਸਾਇਆ ਗਿਆ ਹੈ, ਕਿਸ ਤਰ੍ਹਾਂ ਉਹ ਗੁਰੂ ਮਹਾਰਾਜ ਨੂੰ ਪਿਆਰ ਕਰਦੇ ਸੀ, ਕਿਸ ਤਰ੍ਹਾਂ ਉਹਨਾਂ ਨੇ ਆਪਣੀਆਂ ਸ਼ਹੀਦੀਆਂ ਦਿੱਤੀਆਂ।
ਹਾਂਜੀ, ਤੇ ਬਾਕੀ ਆਪਾਂ ਭਾਈ ਦਿਆਲਾ ਸਿੰਘ ਜੀ ਦੀ ਸ਼ਹੀਦੀ ਬਾਰੇ ਤੇ ਅੱਗੇ ਹੈਗੀ ਆ ਭਾਈ ਉਦੇ ਸਿੰਘ ਜੀ ਦੀ, ਬੰਦਾ ਸਿੰਘ ਬਹਾਦਰ ਜੀ ਦੀ ਸ਼ਹੀਦੀ ਬਾਰੇ ਕੱਲ੍ਹ ਪੜਾਂਗੇ, ਠੀਕ ਹੈ ਜੀ। ਜੀ ਯਾਰ, ਤੁਸੀਂ ਕੁਝ ਬੋਲਣਾ? ਹੂੰ।
ਨੋ।
ਸਿਰ ਜਾਏ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ। ਹਾਂਜੀ, ਪਲੀਜ਼ ਕਮੈਂਟ ਕਰ ਦਿਓ ਤੇ ਚੈਨਲ ਨੂੰ ਲਾਈਕ ਕਰ ਦਿਓ, ਸ਼ੇਅਰ ਵੀ ਕਰ ਦਿਓ, ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਲਾਈਵ ਕਰਨ ਦਾ ਤਾਂ ਹੀ ਫਾਇਦਾ ਜੇ ਤੁਸੀਂ ਕਮੈਂਟ ਕਰਦੇ ਆ, ਸਾਨੂੰ ਪਤਾ ਲੱਗੇ ਹਨਾ ਤੁਸੀਂ ਕਿੱਥੋਂ ਸਾਨੂੰ ਦੇਖ ਰਹੇ ਆ। ਬੋਲ ਦੋ, ਕਮੈਂਟ ਕਰ ਦਿਓ।
ਕਮੈਂਟ ਕਰ ਦਿਓ।
ਹੱਸਣ ਵਾਲੀ ਕਿਹੜੀ ਗੱਲ ਹੈ ਇਹ 'ਚ? ਹੱਸਣ ਵਾਲੀ ਕਿਹੜੀ ਗੱਲ ਸੀ?
ਕਮੈਂਟ ਨੂੰ ਕਮੈਂਟ ਕਰਤਾ ਮੈਂ। ਕਮੈਂਟ ਨੂੰ ਕਮੈਂਟ।
ਕਰਨਾ ਹੋਰ ਦੋ ਤਿੰਨ ਮਿੰਟ, ਵੀਹ ਮਿੰਟ ਹੋ ਲੈਣ ਦਿੰਦੇ ਆ ਨਾ, ਵੀਹ ਮਿੰਟ ਤੇ ਆਪਾਂ ਬੰਦ ਕਰ ਦੇਣਾ, ਠੀਕ ਹੈ ਜੀ। ਤੇ ਤੁਸੀਂ ਵੀ ਸ਼ਹੀਦਾਂ ਦੀ ਇਹ ਕਿਤਾਬ ਆਪਣੇ ਘਰ ਵਿੱਚ ਲਿਆਓ ਤੇ ਜ਼ਰੂਰ ਪੜ੍ਹੋ, ਤੇ ਜੇ ਨਹੀਂ ਵੀ ਲਿਆਣੀ ਕੋਈ ਗੱਲ ਨਹੀਂ, ਆਪਾਂ ਰੋਜ਼ ਇੱਕ ਦੋ ਸ਼ਹੀਦੀਆਂ ਬਾਰੇ ਪੜ੍ਹੀਦਾ ਹੀ ਹੁੰਦਾ ਲਾਈਵ ਵਿੱਚ, ਜਾਂ ਸਵੇਰ ਨੂੰ ਲਾਈਵ ਕਰੀਦੀ ਜਾਂ ਫਿਰ ਸ਼ਾਮ ਨੂੰ ਇਸ ਵੇਲੇ ਸਾਢੇ ਕੁ ਸੱਤ ਵਜੇ। ਸੋ ਸਾਡੀਆਂ ਵੀਡੀਓਜ਼ ਦੇਖ ਲਿਓ, ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ, ਠੀਕ ਹੈ ਜੀ।
ਸ਼ਾਮ ਕਿੱਥੇ, ਰਾਤ ਆ।
ਰਾਤ ਆ, ਰਾਤ ਆ, ਹੁਣ ਟਾਈਮ ਛੇਤੀ ਹੋਣ ਲੱਗ ਪਿਆ ਨਾ।
ਰਾਤ ਆ।
ਹੂੰ।
ਅੱਗੇ ਅੱਠ ਵਜੇ ਹੁੰਦੀ ਸੀ, ਹੁਣ ਛੇ ਵਜੇ ਰਾਤ।
ਇਹ ਦੋਨੋਂ ਮੇਰੇ ਨਾਲ ਬੈਠੇ ਆ। ਜਦ ਤੇ ਮੈਂ ਨਹੀਂ ਪੈਣਾ ਹੁਣ ਤੇ ਇਹਨੇ ਵੀ ਨਹੀਂ ਪੈਣਾ। ਜਦੋਂ ਇਹਨੇ ਸਕੂਲ ਜਾਣਾ ਹੁੰਦਾ ਫਿਰ ਤਾਂ ਮੈਂ ਦਬਕਾ ਮਾਰ ਕੇ ਇਹਨਾਂ ਨੂੰ ਸੁਲਾ ਦਿੰਦੀ ਹੁੰਦੀ ਆ। ਅੱਜ ਛੁੱਟੀ ਆ, ਕਿਉਂਕਿ ਕੱਲ੍ਹ ਹੁਣ ਚਾਰ ਛੁੱਟੀਆਂ ਆ, ਅੱਜ ਪੜ੍ਹਾਈ ਵੀ ਨਹੀਂ ਕੀਤੀ ਹਨਾ, ਤੇ ਅੱਜ ਹੁਣ ਸੌਣ ਦਾ ਵੀ ਨਹੀਂ ਨਾਮ ਹੈਗਾ। ਸਵੇਰੇ ਨੂੰ ਸਕੂਲ ਦਾ ਕੰਮ ਕਰਨਾ ਪੈ ਜਾਊ ਹੁਣ। ਕਿਉਂ? ਅੱਛਾ ਚੱਲ ਨਹੀਂ ਕਰਦੀ, ਨਹੀਂ ਕਰਦੀ, ਰੁਕ। ਲਾਈਕ ਕਰ ਦਿਓ ਜੀ ਪਲੀਜ਼। ਪਿਛਲੀਆਂ ਚੈਨਲ ਤੇ ਜੋ ਵੀਡੀਓਜ਼ ਆ ਉਹਨਾਂ ਨੂੰ ਵੀ ਵਾਚ ਕਰ ਲਿਓ, ਫੁੱਲ ਵਾਚ ਕਰ ਲਿਓ, ਠੀਕ ਹੈ ਜੀ। ਬਸ ਇੱਕ ਮਿੰਟ ਰਹਿ ਗਿਆ, ਇੱਕ ਮਿੰਟ ਤਾਈਂ ਅਸੀਂ ਹੋਰ ਲਾਈਵ ਰਹਿਣਾ ਆ, ਤੁਸੀਂ ਇੱਕ ਮਿੰਟ ਤਾਈਂ ਬਣੇ ਰਹੋ।
ਆਪਣਾ ਨਾਮ ਦੱਸ ਦਿਓ। ਮਾਈ ਸੈਲਫ ਸੁਣਾ ਦਿਓ।
ਮੰਮਾ।
ਹਾਂਜੀ। ਹਮ
ਮਮ ਸੈਟ ਨਾ ਸੁਣਾ।
Myself.
Myself, my name is Jujhar Singh. I am boy.
Hmm I am boy.
Uh, I am seven year old.
Hmm I read in
First year class.
first class, not first year.
I read in first class.
In which state do you live?
Punjab.
In which country do you live?
India.
Okay. Mira ਬਾਈ ਸੇਬ ਲਿਆਈ, ਇੱਕ ਸੇਬ ਖਾ ਲਿਆ, ਬਾਕੀ ਕਿੰਨੇ ਬਚੇ?
ਹੈਂ?
ਮੀਰਾ ਬਾਈ ਸੇਬ ਲਿਆਈ, ਇੱਕ ਸੇਬ ਖਾ ਲਿਆ, ਬਾਕੀ ਕਿੰਨੇ ਬਚੇ?
ਇੱਕ ਇੱਕ
ਮੀਰਾ ਬਾਈ ਸੇਬ ਲਿਆਈ।
ਇੱਕ ਮਿੰਟ।
ਇੱਕੀ।
ਇਹ ਇੱਕ ਮਿੰਟ, ਮੈਂ ਕਹਿੰਦਾ ਸੀ।
ਗਿਣ ਲਓ, ਗਿਣ ਲਓ, ਗਿਣ ਲਾ। ਠੀਕ ਹੈ ਜੀ, ਤੇ ਅਸੀਂ ਹੁਣ ਅੱਜ ਦਾ ਲਾਈਵ ਬੰਦ ਕਰਦੇ ਹਾਂ। ਦਿਓ ਆਨਸਰ।
Twenty one.
ਇੱਕੀ।
ਇੱਕੀ। ਠੀਕ ਹੈ। ਚਿੱਟੀ ਪਲੇਟ ਵਿੱਚ ਕਾਲੇ ਅੰਡੇ।
ਅੱਖਾਂ।
ਕਾਲੀ ਪਲੇਟ ਵਿੱਚ ਚਿੱਟੇ ਅੰਡੇ।
ਕਾਲੀ ਪਲੇਟ ਵਿੱਚ ਚਿੱਟੇ ਅੰਡੇ।
ਰਾਤ।
ਹੂੰ।
ਅੰਡਾ ਉਹ ਚੰਦ ਤੇ ਬਾਕੀ ਸਾਰਾ ਕਾਲਾ।
ਨਹੀਂ, ਕਾਲੀ ਪਲੇਟ ਮਤਲਬ ਕਿ ਆਸਮਾਨ ਵਿੱਚ ਚਿੱਟੇ ਮਤਲਬ ਕਿ ਛੋਟੇ ਛੋਟੇ ਤਾਰੇ। ਅੱਛਾ, ਇੱਕ ਭਾਈ ਲੰਬਾ ਹੀ ਲੰਬਾ, ਲੰਬਾ ਹੀ ਲੰਬਾ, ਲੰਬਾ ਹੀ ਲੰਬਾ ਸੜਕ।
ਸੜਕ।
ਹਾਂ, ਇੱਕ ਪਤਾ ਨਹੀਂ ਦੱਸੇ ਕਿਹੜਾ ਸੀ ਜਿਹੜਾ ਇਹਨੂੰ ਨਹੀਂ ਆਉਂਦਾ ਸੀ। ਨਹੀਂ, ਜਿਹੜਾ ਇਹ ਨਾਨੀ ਨੂੰ ਪੁੱਛਦਾ ਸੀ ਉਹ ਕਿਹੜਾ ਸੀ? ਦਿਨੇ ਗਵਾਚੇ ਰਾਤੀ ਲੱਭੇ।
ਤਾਰੇ।
ਹੂੰ। ਬਾਰਾਂ ਭਾਈ ਉੱਤੇ ਇੱਕ ਰਜਾਈ, ਬੁੱਝੋ। ਸੰਤਰਾ।
ਨਿੱਕੀ ਜਿਹੀ ਕੁੜੀ ਤੇ ਆਪਣਾ ਤੁਰੀ।
ਆਮ ਰਾਈਟ? ਸੂਈ ਧਾਗਾ। ਚਲੋ ਠੀਕ ਆ, ਆਪਾਂ ਵੀ ਹੁਣ ਚੱਲੇ ਜੀ। Bye bye, okay bye. Cut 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 ਕਰ ਦਈਏ।
ਬਾਏ।
ਰੁਕ ਜਾ, ਇੱਕ ਜਣਾ ਆਇਆ, ਰੁਕ ਜਾ। ਉਹਨੇ ਕਹਿਣਾ ਅਸੀਂ ਆਏ ਹੋਏ ਚੱਲੇ ਆ। ਚੱਲ ਪਾ ਦੇ ਫਿਰ ਬਾਰਾਂ ਭਾਈ ਵਾਲੀ।
ਬਾਤ ਤਾਂ ਸੱਚੀ।
ਅੱਛਾ ਜੀ, ਨੇ ਇੱਕ ਬਾਤ ਪਾਈ ਆ, ਬਾਰਾਂ ਭਾਈ ਵਿੱਚ ਵਿੱਚ ਇੱਕ ਰਜਾਈ, ਬੁੱਝੋ।
ਆ ਮੇਰੀ ਬੁੱਕ ਵਿੱਚ ਆ।
ਹਾਂ, ਸੰਤਰਾ। ਚਲੋ ਠੀਕ ਆ ਜੀ, ਓਕੇ।
Bye bye.
Bye.